ਮਨਜਿੰਦਰ ਸਿੰਘ ਲਾਲਪੁਰਾ ਦੀ ਜਿਹੜੀ ਹੈ ਉਸ ਨੂੰ ਕੋਈ ਰਾਹਤ ਨਹੀਂ ਮਿਲੀ ਔਰ ਚਾਰ ਸਾਲਾਂ ਦੀ ਸਜ਼ਾ ਦੀ ਗੱਲ ਜਿਹੜੀ ਹੈ ਕੋਰਟ ਨੇ ਕਹਿ ਦਿੱਤੀ ਹੈ। ਹਾਲਾਂਕਿ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਨੇ ਉਹ ਬੜੇ ਬੇਹੱਦ ਕੌਨਫੀਡੈਂਸ ਸੀਗੇ ਕਿ ਉਹਨਾਂ ਨੂੰ ਰਾਹਤ ਮਿਲੇਗੀ, ਪਰ ਹੁਣ ਇਹ ਲੱਗਦਾ ਹੈ ਕਿ ਸ਼ਾਇਦ ਅ, ਇੱਕ ਹੋਰ ਜ਼ਿਮਨੀ ਚੋਣ ਹੋ ਸਕਦੀ ਹੈ। ਪਰ ਖਡੂਰ ਸਾਹਿਬ ਤੋਂ MLA ਰਹੇ ਨੇ ਮਨਜਿੰਦਰ ਲਾਲਪੁਰਾ ਔਰ ਬਾਰਾਂ ਸਾਲ ਪੁਰਾਣਾ ਕੇਸ ਸੀਗਾ ਜਿਹਦੇ 'ਚ ਦ- ਜਿਹੜਾ ਆ ਇੱਕ ਔਰਤ ਦੇ ਨਾਲ ਕੁੱਟਮਾਰ ਕੀਤੀ ਗਈ ਔਰ ਵਿਧਾਇਕ MLA ਮਨਜਿੰਦਰ ਸਿੰਘ ਲਾਲਪੁਰਾ ਤੇ ਇਸ ਤੋਂ ਇਲਾਵਾ ਹੁਣ ਹੋਰ ਲੋਕਾਂ ਦੇ ਉੱਤੇ ਵੀ ਗਾਜ ਡਿੱਗੀ ਹੈ। ਹਾਈ ਕੋਰਟ ਦੇ ਵੱਲੋਂ ਸਜ਼ਾ ਤੇ ਰੋਕ ਲਾਉਣ ਤੋਂ ਨਾ ਕਰ ਦਿੱਤੀ ਗਈ ਹੈ, ਯਾਨੀ ਕਿ ਮਾਮਲੇ 'ਚ ਅਠਾਰਾਂ ਨਵੰਬਰ ਨੂੰ ਅ, ਜਿਹੜੀ ਆ ਹੁਣ ਅਗਲੀ ਸੁਣਵਾਈ ਵੀ ਹੋਵੇਗੀ। ਪਰ ਅ, ਸੈਸ਼ਨ ਕੋਰਟ ਜਿਹੜਾ ਸੀਗਾ ਉਹਨਾਂ ਨੇ ਸਜ਼ਾ ਸੁਣਾਈ ਸੀ, ਚਾਰ ਸਾਲ ਦੀ ਸਜ਼ਾ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਸੀਗੀ, ਪਰ ਉਸ ਅਪੀਲ ਨੂੰ ਅ, ਜਿਹੜਾ ਆ ਅ, ਉਹਦੇ ਤੇ ਕੁਝ ਲੱਗਦਾ ਵੀ ਰਾਹਤ ਨਹੀਂ ਮਿਲ ਰਹੀ। ਫਿਲਹਾਲ ਗਿਆਰਾਂ ਲੋਕ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਛੇ ਪੁਲਿਸ ਵਾਲੇ ਨੇ ਇਸ ਕੇਸ ਦੇ ਵਿੱਚ, ਉਹਨਾਂ ਨੂੰ ਵੀ ਸਜ਼ਾ ਸੁਣਾਈ ਗਈ ਸੀਗੀ। ਸੋ ਫਿਲਹਾਲ ਚਾਰ ਸਾਲ ਦੀ ਜੇਲ੍ਹ ਸੀਗੀ ਲਾਲਪੁਰਾ ਤੇ ਉਹਦੇ ਅ, ਨਾਲ ਛੇ ਪੁਲਿਸ ਵਾਲਿਆਂ ਨੂੰ, ਕਿਉਂਕਿ ਕਿਹਾ ਜਾ ਰਿਹਾ ਕਿ ਇਹਦੇ ਵਿੱਚ ਅ, ਅ, ਜਿਹੜਾ ਆ ਅ, ਬੜਾ ਅ, ਕਹਿ ਲਈਏ ਕਿ ਬੜਾ ਹਾਸੋਹੀਣੀ ਲੱਗਦਾ ਹੈ ਕਿ ਕੇਸ ਜਿਹੜਾ ਸੀਗਾ ਉਹ ਉਹਦੇ ਤੁਸੀਂ ਦੇਖੋ ਵੀ ਉਹ ਬੜਾ ਅ, ਪੁਲਿਸ ਵਾਲੇ ਜਿਹੜੇ ਉਹਦੇ ਵਿੱਚ ਕਿੱਦਾਂ ਅ, ਆਉਂਦੇ ਨੇ ਔਰ ਕਿੱਦਾਂ ਮਦਦ ਕਰਦੇ ਨੇ ਜਿਹੜਾ ਬੰਦਾ ਰਸੂਖਦਾਰ ਹੋਵੇ। ਸੋ ਇੱਕ ਤਰੀਕੇ ਦੇ ਨਾਲ ਇਹ ਵੱਡੀ ਖਬਰ ਹੈ। ਖਡੂਰ ਸਾਹਿਬ ਤੋਂ ਆਪ MLA ਨੇ ਮਨਜਿੰਦਰ ਸਿੰਘ ਲਾਲਪੁਰਾ, ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਸੀ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਸੀ ਪਾਈ, ਪਰ ਫਿਲਹਾਲ।